ਲਖਿਆ।
ਹਾਂਜੀ ਬਾਈ।
ਓ ਯਾਰ, ਦੋ ਤਿੰਨ ਕੰਮ ਸੀਗੇ, ਚੱਲੇਗਾ ਮੇਰੇ ਨਾਲ ਯਾਰ?
ਚੱਲ ਵੜਦੇ ਬਾਈ, ਕਿੱਥੇ ਆ?
ਉਹ ਇੱਕ ਤਾਂ ਡਾਕਟਰ ਦੇ ਜਾਣਾ ਯਾਰ, ਇੱਕ ਬੈਂਕ 'ਚ, ਇੱਕ ਥਾਣੇ ਜਾਣਾ ਯਾਰ।
ਜਾ ਆਉਣੇ ਆ। ਡਾਕਟਰ ਦੇ ਕਿਵੇਂ ਬਾਈ ਕੰਮ?
ਉਹ ਯਾਰ, ਮੈਨੂੰ ਠੰਡ ਨਾਲ ਬੁਖਾਰ ਹੋ ਗਿਆ ਸੀਗਾ।
ਜੂਨ ਚੱਲੀ ਇਹਨੇ, ਠੰਡ ਖਾਈ ਬਾਈ?
ਉਹ ਯਾਰ, ਰਾਤ ਖਾਧੀ ਪੀਤੀ 'ਚ ਮੈਂ ਫਰਿੱਜ 'ਚ ਸੌਂ ਗਿਆ ਸੀਗਾ।
ਇੰਨੀ ਪੀਂਦੇ ਹੋ?
ਉਹ ਯਾਰ, ਚੱਲ ਜਾਂਦੀ ਕਈ ਵਾਰ।
ਤੇ ਬੈਂਕ ਦੀ ਕਰਨੀ ਆ ਉਧਰ ਬਾਈ?
ਉਹ ਯਾਰ, ਕੱਲ ਮੈਂ ਬੈਂਕ 'ਚ ਪੈਸੇ ਕਢਾਉਣ ਗਿਆ ਸੀਗਾ।
ਅੱਛਾ ਜੀ।
ਉਹ ATM machine 'ਚ ਮੈਥੋਂ ਆਧਾਰ ਕਾਰਡ ਫਸਾਇਆ ਗਿਆ, ਉਹ ਲੈਣਾ ਜਾਣਾ।
ਇਹ ਵੀ ਪੀਤੀ ਹੂ ਲੱਗਦਾ ਫਿਰ।
ਹਾਂ ਹਾਂ, ਚੱਲੀ ਜਾਂਦਾ।
ਫਿਰ ਥਾਣੇ 'ਚ ਕਿਵੇਂ?
ਯਾਰ, ਗੱਡੀ ਦੇ ਡਾਕੂਮੈਂਟ ਚੈੱਕ ਕਰਾਉਂਦਾ ਸੀਗਾ।
ਅੱਛਾ ਜੀ।
ਉੱਥੇ ਮੈਥੋਂ ਯਾਰ ਆਪਦਾ ATM card ਪੰਚ ਹੋ ਗਿਆ।
ATM ਲੈ ਗਿਆ ਉਹ?
ਉਹਦੀ ਤਾਂ ਆਪ ਵੱਧ ਪੀਤੀ ਹੋਈ ਸੀ ਮੇਰੇ ਤੋਂ, ਤਾਂ ਕਰਕੇ ਲੈ ਗਿਆ।
ਅੱਛਾ ਜੀ, ਔਨ ਡਿਊਟੀ ਸੀ?
ਉਹ ਨਹੀਂ ਯਾਰ, ਉਹ ਤਾਂ ਘਰੇ ਜਾਂਦਾ ਸੀ ਆਪਦੇ, ਮੈਂ ਹੀ ਰੋਕ ਕੇ ਕਹਿਤਾ ਵੀ ਚੱਲ ਤੂੰ ਕਾਗਜ਼ ਚੈੱਕ ਕਰ ਜਾ।
ਭਾਈ ਚੱਲ ਵਗ ਜਾਂਦੇ, ਕੋਈ ਨਾ ਬਾਈ, ਫਿਰ ਜਾ ਆਇਆ ਮਾੜਾ ਘਰੇ ਫਿਰ ਮੈਂ।
ਨਹੀਂ, ਆ ਜਾ, ਛੇਤੀ ਛੇਤੀ ਆ ਜਾ ਤੂੰ।
ਹਾਂਜੀ।
ਤੇ ਮੋਟਰਸਾਈਕਲ ਵੀ ਆਪਾਂ ਨੇ ਲਾਹੁਣਾ ਯਾਰ।
ਉਹ ਕਿਵੇਂ ਬਾਈ?
ਉਹ ਸਵੇਰ ਦਾ ਤਿੰਨ ਲੱਤਾਂ ਤੇ ਖੜਾ ਯਾਰ ਉਹ।
有人。